ਸਿੱਧੂ ਸਾਹਿਬ, ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੋਰ ਪੁੱਛੋ। ਹੈਂ? ਦੇਖੋ,
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ। ਕਾਂਗਰਸ ਵਿਚਾਰਾਂ ਦੇ ਵਖਰੇਵੇਂ ਨੂੰ ਅਲਾਉ ਕਰਦੀ ਹੈ। ਇਹ ਤੇ ਗਲਤਫਹਿਮੀਆਂ ਲੋਕਾਂ ਨੇ ਬਣਾ ਲੀਆਂ। ਵਿਚਾਰਾਂ ਦਾ ਵਖਰੇਵਾਂ ਲੋਕਤੰਤਰ ਦਾ ਗਹਿਣਾ ਹੈ,
ਗਹਿਣਾ।
ਪਰ ਉਸ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਨਾਲ ਸੰਵਾਰਨਾ ਚਾਹੀਦਾ।
ਤੁਹਾਡੇ ਤੋਂ ਬਿਨਾਂ ਬਾਕੀ ਜਿਹੜੇ ਅਹੁਦੇਦਾਰ ਉਹ ਨਹੀਂ ਸਮਝ ਰਹੇ ਜੀ ਇਹ।
ਮੈਂ ਕਹਿੰਦਾ ਯਾਰ ਮੇਰੀ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਜਿਹਦੇ ਨਾਲ 30,000 ਪੰਜਾਬੀ ਖੜੇ ਸੀ ਉਹ ਏਕਲਾ ਹੈ?
ਹਿਲਾਉਣਾ ਬਾਈ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ? ਮਤਲਬ ਇਹ ਕਾਂਗਰਸੀ ਨਹੀਂ ਆ, ਕਾਂਗਰਸੀ ਨਹੀਂ ਖੜਾ ਹੈਂ?
ਨਹੀਂ, ਬਾਕੀ ਧੜੇ ਕਹਿ ਰਹੇ।
ਲੈ ਯਾਰ ਕਮਾਲ ਕਰਦਾ ਵੀ ਜੇ ਤੁਸੀਂ ਇਹ ਮਤਲਬ ਬੇਵਕੂਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਤ ਹੀ ਹੈ ਨਹੀਂ ਹੈ। ਉਹ ਭਾਈ ਖੜਗੇ ਸਾਹਿਬ ਇਹ ਕਹਿੰਦੇ ਨੇ ਵੀ ਲੋਕਾਂ ਨਾਲ ਸੰਪਰਕ ਸਾਧੋ। ਪੁੱਛ ਉਹਨੂੰ ਜਿਹੜਾ ਕਹਿੰਦਾ ਵੀ ਸੰਪਰਕ ਸਾਧੋ, ਲੋਕਾਂ 'ਚ ਜਾਓ।
ਪਰ ਸਰ, ਖੜਗੇ ਸਾਹਿਬ ਤਾਂ ਖੁਦ ਆਪ ਨਾਲ ਸੰਪਰਕ ਸਾਧੀ ਜਾ ਰਹੇ ਨੇ ਇਸ ਵੇਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਹਿੰਦਾ ਉਹ ਕਹਿੰਦੇ ਲੋਕਾਂ ਨਾਲ ਸੰਪਰਕ ਸਾਧੋ।
ਨਹੀਂ, ਪਰ ਹੁਣ ਆਪ ਨਾਲ ਗੱਠਜੋੜ ਹੋ
ਨਹੀਂ
ਪਾਰਟੀ ਬੇਸ ਤੇ।
ਰਿਹਾ।
ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈ ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ? ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ।
ਕਰ ਦਿਓ ਐਕਸਪਲੇਨ।
ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬਣਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦੱਸ ਦੇ ਮਿੱਤਰ ਪਿਆਰੇ। ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ ਸੈਂਟਰ 'ਚ ਹੈ, ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਛੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ? ਭਾਈ ਹਰ ਚੀਜ਼ ਬੇੜੀਆਂ 'ਚ, CBI, judiciary, ਹਾਂਜੀ ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਂਦੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ।
ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਈ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ। ਭਾਈ ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਤੋਂ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? 60 ਤੋਂ 70% ਕਿਸਾਨ ਹੈ।